ਔਰ ਮੇਲ ਫੀਮੇਲ ਦੋਨੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ। ਵੱਡੀ ਗਿਣਤੀ ਵਿੱਚ ਪੰਜਾਬ ਮੁਲਾਜ਼ਮ ਇੱਥੇ ਨੇ। ਪਹਿਲਾਂ ਨੋਟਿਸ ਦਿੱਤਾ ਜਾਂਦਾ, ਨੋਟਿਸ ਤੋਂ ਬਾਅਦ ਵੀ ਆਪਣਾ ਪੱਖ ਨਹੀਂ ਰੱਖਿਆ ਜਾਂਦਾ ਜਦੋਂ ਧਿਰ ਵੱਲੋਂ, ਤਾਂ ਉਸ ਤੋਂ ਬਾਅਦ ਹੁਣ ਇਹ ਪੀਲਾ ਪੰਜਾ ਬਲਡੋਜ਼ਰ ਐਕਸ਼ਨ ਨਜ਼ਰ ਆ ਰਿਹਾ। ਤਾਂ ਅਨਅਧਿਕਾਰਤ ਤਰੀਕੇ ਨਾਲ ਕੰਸਟਰਕਟ ਕੀਤਾ ਹੈ ਤੇ ਨਾਲ ਦੀ ਨਾਲ ਜਿਹੜੀ ਗੱਲ ਕਰਦੇ ਸੀ ਕਿ ਨਕਸ਼ਾ ਵੀ ਪਾਸ ਨਹੀਂ ਹੈ। ਔਰ ਤਸਵੀਰਾਂ ਤੁਸੀਂ ਆਪ ਗੱਲ ਦਾ ਦੇਖ ਰਹੇ ਹੋ ਬਲਡੋਜ਼ਰ ਐਕਸ਼ਨ ਔਰ ਤਹਿਤ ਤਸਵੀਰਾਂ ਔੜ ਤੋਂ ਪੇਸ਼ ਕਰ ਰਹੇ ਹਾਂ।
ਗਿਆ ਹੋ ਗਿਆ। ਹੈਲੋ ਹੈਲੋ, ठीक है। अभी पहले इनको करने दे, इनको करने दे, उसके बाद करेंगे।
ਕਰ ਰਹੇ ਹੋ ਤੁਸੀਂ?
हाँ, कर।
ਆਪਣੇ
भाई, थोड़ा इधर साइड, थोड़ा साइड।
ਤੇ ਹੁਣ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ।
सर, घुमा दो पीछे बैक से। सर, घुमा इधर सर, बैक में।
ਤੁਸੀਂ ਵੈਸੇ ਫੁਟੇਜ ਲੈ ਲਿਓ, ਮੈਂ ਚਲੇ ਹੀ ਜਾਣਾ ਉੱਧਰ।
आप सर बैक, एक मिनट यार, अरे एक मिनट मेरे भाई, मैं कहाँ कुछ कर रहा हूँ अभी? सर, आप सर घूम जाइए।
ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਕੋਈ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਸੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹੈਗੇ।
एरिया कितना है सर ਜਿਹੜਾ ਕਬਜ਼ਾ ਕੀਤਾ ਸੀ ਇਹਨਾਂ ਨੇ?
ਇਹ ਜੀ ਮੈਨੂੰ ਹੁਣੀ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ
ਕਿਤਨਾ ਹੈ ਸਰ ਜਿਹੜਾ ਕਬਜ਼ਾ ਕੀਤਾ ਸੀ ਇਹਨਾਂ ਨੇ?
ਇਹ ਜੀ ਮੈਨੂੰ ਹੁਣੀ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਇੱਥੇ।
ਕਬਜ਼ਾ ਕਦੋਂ ਕੀਤਾ ਹੋਇਆ ਸਰ?
ਹਾਂਜੀ?
ਕਬਜ਼ਾ ਕਬ ਤੋਂ ਕੀਤਾ ਹੋਇਆ ਹੈ?
ਇਹ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ।
ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ।
ਸਰ, ਨੋਟਿਸ ਦਿੱਤਾ ਗਿਆ ਸੀ, ਕੋਈ ਪੱਖ ਪੇਸ਼ ਕੀਤਾ ਗਿਆ?
ਸਰ, ਕੋਈ ਪਹਿਲਾਂ ਨੋਟਿਸ ਇਹਨਾਂ ਵੱਲੋਂ ਕੋਈ?
ਬਿਲਕੁਲ ਜੀ, ਬਿਲਕੁਲ, ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ। ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸਮੈਂਟ ਵੀ ਕੀਤੀ ਗਈ ਹੈ।
ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ ਜੀ, ਕੋਈ ਪੱਖ ਨਹੀਂ ਰੱਖਿਆ ਗਿਆ।
ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ ਆ ਜੀ।
ਸਰ, ਇਹ ਜਿਹੜੇ ਜਿਨ੍ਹਾਂ ਦੀ ਬਿਲਡਿੰਗ ਆ, ਇਹਨਾਂ ਦਾ ਕੋਈ ਮੈਂਬਰ ਜਾਂ ਇਹ ਪੰਚਾਇਤ ਮੈਂਬਰ ਤਾਂ ਨਹੀਂ ਰਹੇ ਹੋਏ ਕਿ ਕਿਸ ਤਰ੍ਹਾਂ ਪੰਚਾਇਤ ਦੇ ਵਿੱਚ ਪੰਚ ਜਾਂ ਸਰਪੰਚ ਕੋਈ?
ये मोबाइल आ रहा है हाफ, थोड़ा आगे कर ले कैमरे।
ਨਹੀਂ, ਇਹਦੇ ਦੇਖੋ ਸਾਡਾ ਕੋਲ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈਗਾ।
ਸਰ, ਇਹ ਤੋਂ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ?
ਕੋਈ
2 3 ਸਾਲ ਹੋ ਚੱਲੇ ਆ ਜਦੋਂ ਦੇ।
ਇਹ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਅਸੀਂ।
Okay sir, thank you ਜੀ।
सर, और भी कोई कब्जा है सर?
ਸਰ, ਜਿਹੜੇ ਹੋਰ ਨਸ਼ਾ ਤਸਕਰੀ ਦੀ ਕਮਾਈ ਨਾਲ ਉਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜਨਾ, ਕੀ ਹਦਾਇਤ ਹੈ
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ, ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਹਨੇ ਵੀ ਕੋਈ ਰੂਲ ਵਾਇਲੇਟ ਕੀਤਾ ਹੈ, ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਨਸ਼ਾ ਤਸਕਰਾਂ ਨੇ ਹੁਣ ਫੇਰ ਉਹ ਅਲੱਗ ਤਰੀਕੇ ਬਣਾ।
ਨਹੀਂ, ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਠੀਕ ਹੈ, ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਕੁਛ ਇੱਦਾਂ ਹੁੰਦਾ ਕਿ ਨਸ਼ਾ ਤਸਕਰ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇਗੀ।
ਸਰ? ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ?
ਮੈਂ ਤਾਂ ਬਿਲਕੁਲ ਜੀ, ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ, ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ। ਮੈਂ ਤਾਂ ਕਹਿੰਦਾ ਜੀ, ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਵਿੱਚ ਇੱਥੋਂ ਤੱਕ ਕਿ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ ਹੈ।
ਜੀ,
ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਪਰਸਨਲੀ ਮਿਲ ਸਕਦੀ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਦੂਰ ਦੂਰ ਲਾਏ ਹੋ, ਖੰਭਿਆਂ ਤੇ ਲਾਏ, ਉਹਦੇ ਤੇ ਵੀ ਐਕਸ਼ਨ ਕੀਤਾ ਜਾ ਰਿਹਾ ਕਿ ਨਹੀਂ?
ਆਹ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ ਉਹਦੇ 'ਚ ਇਹ ਹੈ ਕਿ ਸ਼ਾਇਦ ਸਾਰਾ ਪ੍ਰੋਸੀਜਰ ਅਸੀਂ ਫੋਲੋ ਕੀਤਾ ਤੇ ਉਹ।
ਨੇ ਸਰ, ਉਸ ਵੇਲੇ ਵੀ ਧਿਆਨ ਆਂਦਾ ਗਿਆ।
वो भाई तेरा सारे उसमें वो है मोबाइल।
ਹਾਂ, ਬੰਦ ਹੋ ਗਿਆ।
मोबाइल आ रहा है सारे उसमें।
ਲਾਈਵ ਦੇਖੋ।
लाइव में देख लिया मैंने।
ਹੈ ਇਸੇ ਚੱਲ ਰਹਾ
सिंगल करनी है अभी, देख लो।
ये आ रहा ना।
करनी है।
ਤੇ ਕੋਈ ਵੀ ਐਸਐਸਪੀ ਡਾਕਟਰ ਮਹਿਤਾਬ ਸਿੰਘ ਉਹਨਾਂ ਨੇ ਗੱਲ ਕਲੀਅਰ ਕਰ ਦਿੱਤੀ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਜਿਹੜੇ ਵੀ ਨਸ਼ਾ ਤਸਕਰੀ ਵਿੱਚ ਲਿਪਤ ਹੋਣਗੇ। ਤਾਂ ਇਹ ਕਾਰਵਾਈ ਜਿਹੜੀ ਆ।
ਲੇਕਿਨ ਵੱਡਾ ਸਵਾਲ ਇਹ ਵੀ ਹੈ ਕਿ
ਉਹ ਸਰਪੰਚ ਸਾਹਿਬ ਹੈ, ਪੰਚਾਇਤ ਹੈ, ਮੈਂ ਇਕੱਠੇ ਹੀ ਕਰਦਾ, ਉਹਨਾਂ ਦੀ ਬਾਈਟਸ ਕਰ ਲਓ। ਉਹ ਨਹੀਂ ਨਹੀਂ, ਉੱਧਰ ਲੱਗਿਆ ਉਹ ਪੰਚਾਇਤ ਦੇ ਲੋਕ ਪਿੰਡ ਦੇ।
ਜਿਹੜਾ ਤੁਹਾਨੂੰ ਨਜ਼ਰ ਵੀ ਆ ਰਿਹਾ।
ਰੋਹਿਤ, ਇਹ ਜਿਹੜਾ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪ੍ਰੋਗਰਾਮ ਚੱਲਿਆ, ਇਹਦੇ ਬਾਰੇ ਕੀ ਕਹਿਣਾ ਹੈਗਾ ਤੁਹਾਡਾ?
ਇਹ ਸਰਕਾਰ ਜਾਗੀ ਤਾਂ ਬਹੁਤ ਦੇਰ ਬਾਅਦ ਆ, ਪਰ ਜੋ ਵੀ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹ ਪਹਿਲਾਂ ਵੀ ਅਸੀਂ ਇਸ ਸਬੰਧ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਆਪਣੇ ਬਲਾਕ ਦੇ BDO ਸਾਹਿਬ ਨੂੰ ਤੇ ਹੋਰ DSP ਸਾਹਿਬ ਤੇ DC ਸਾਹਿਬ ਤੱਕ ਅਸੀਂ ਯਾਨੀ ਕਹਿਣ ਦਾ ਮਤਲਬ ਇਸ ਗੱਲ ਦੀ ਸ਼ਿਕਾਇਤ ਕੀਤੀ ਸੀਗੀ ਵੀ ਆਹ ਗੈਰ ਕਾਨੂੰਨੀ ਢੰਗ ਦੇ ਨਾਲ ਸਾਰੀ ਹੋ ਰਹੀ ਆ, ਵੀ ਇਸ ਜਗ੍ਹਾ ਦੀ ਕੋਈ ਲਿਖਤ ਪੜਤ ਨਹੀਂ ਹੋਈ ਹੈਗੀ। ਉਹਨਾਂ ਨੇ ਕੰਮ ਰੁਕਾਇਆ ਵੀ, ਪਰ ਇਹਨਾਂ ਨੇ ਕਿਸ ਤਰੀਕੇ ਨਾਲ ਚਲਾ ਲਿਆ, ਇਹਨਾਂ ਦੀ ਪਹੁੰਚ ਬਹੁਤ ਉੱਪਰ ਤੱਕ ਆ ਤੇ ਇਹ ਦੁਬਾਰਾ ਫਿਰ ਇਹਨਾਂ ਨੇ ਸਟਾਰਟ ਕਰਕੇ ਇਹ ਮੁਕੰਮਲ ਕਰ ਦਿੱਤਾ ਸੀ ਕੰਮ। ਪਰ ਅਸੀਂ ਹਾਰ ਨਹੀਂ ਮੰਨੀ, ਹੁਣ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਇਹ ਲਿਖ ਕੇ ਦਿੱਤਾ ਤੇ BDO ਸਾਹਿਬ ਦੇ ਉੱਥੇ ਮਤਾ ਪਾ ਕੇ ਇਹਨਾਂ ਨੂੰ ਮਤੇ ਦੀ ਕਾਪੀ ਦਿੱਤੀ ਆ ਔਰ ਸਾਰੀ ਕਾਰਵਾਈ ਕਰਵਾਈ ਆ। ਇਹ ਪ੍ਰਸ਼ਾਸਨ ਨੇ ਬਹੁਤ ਵਧੀਆ ਨਾਲ ਯਾਨੀ ਕਹਿਣ ਦਾ ਮਤਲਬ ਸਾਡਾ ਸਾਥ ਦਿੱਤਾ ਆ ਤੇ ਚਲੋ ਅਸੀਂ ਉਮੀਦ ਕਰਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਨਸ਼ਾ ਤਸਕਰ ਇਦਾਂ ਦੇ ਯਾਨੀ ਕਹਿਣ ਦਾ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਜੇ ਕੁਝ ਵੀ ਕਰਨਗੇ ਤਾਂ ਇਹ ਸਾਰਾ ਕੁਝ ਇਹਨਾਂ ਦਾ ਢਾਇਆ ਜਾਊਗਾ।
ਸਰਪੰਚ ਸਾਹਿਬ, ਜਿਸ ਵੇਲੇ ਬਣਿਆ ਸੀ ਉਸ ਵੇਲੇ ਕੀ ਤੁਹਾਡੀ ਪੰਚਾਇਤ ਸੀ?
ਨਹੀਂ, ਉਸ ਵੇਲੇ ਸਾਡੀ ਪੰਚਾਇਤ ਨਹੀਂ ਸੀ।
ਸਾਈਡ ਤੇ ਇਸ ਪਾਸੇ ਆਵਾਜ਼ ਘੱਟ ਆਊ।
हाँ, फ्रेम वो वाला। बस सर, यहीं चाहिए।
ਬੈਕਗ੍ਰਾਉਂਡ।
हाँ, बैकग्राउंड।
ਪਿੱਛੇ ਥੋੜਾ ਜਿਹਾ ਪਿੱਛੇ ਦਿਖਦਾ ਰਹੂਗਾ।
सर, ये आज की कार्रवाई के बारे में थोड़ा।
ਬੰਦਾ ਚੱਲਦਾ ਦਿਖਦਾ ਰਹੂਗਾ ਪਿੱਛੇ।
नहीं नहीं, ये अपने ਸਰ, ਅੱਜ ਦੀ ਕਾਰਵਾਈ ਦੇ ਬਾਰੇ ਦੱਸ ਦਿਓ ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਿਆ ਹੋਇਆ ਪ੍ਰੋਗਰਾਮ, ਇਹਦੇ ਬਾਰੇ।
ਸਰ, ਮੈਂ ਵੀ ਕਰ ਦੂੰ।
ਅਸੀਂ ਜੀ ਅੱਜ ਔੜ ਨਵਾਂ ਸ਼ਹਿਰ ਦੇ ਵਿਖੇ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਡੈਮੋਲੀਸ਼ਨ ਦੀ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇੱਥੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਦੀ ਪ੍ਰਾਪਰਟੀ ਇਹ ਡੈਮੋਲਿਸ਼ ਕੀਤੀ ਜਾ ਰਹੀ ਹੈ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਦੇਣ ਲਈ ਲਿਖਿਆ ਗਿਆ ਸੀਗਾ ਤੇ ਇੱਥੇ ਅਸੀਂ ਭਾਰੀ ਪੁਲਿਸ ਫੋਰਸ ਜਿਹੜੀ ਤਾਇਨਾਤ ਕੀਤੀ ਹੈਗੀ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਆਵੇ। ਤੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਜਿਹਨੇ ਇਹ ਕਬਜ਼ਾ ਕੀਤਾ ਹੋਇਆ ਸੀ, ਇਹਦੇ ਖਿਲਾਫ ਟੋਟਲ 18 ਮੁਕੱਦਮੇ ਹੈਗੇ ਆ, ਜਿਹਦੇ ਵਿੱਚੋਂ 13 ਐਨਡੀਪੀਐਸ ਦੇ ਮੁਕੱਦਮੇ ਇਸ ਦੇ ਖਿਲਾਫ ਦਰਜ ਹੈਗੇ। ਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚਲਾਇਆ ਜਾ ਰਿਹਾ ਹੈ, ਉਹਦੇ ਤਹਿਤ ਹੀ ਅਸੀਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਲਾਸਟ ਮੰਥ ਦੇ ਅੰਦਰ ਅੰਦਰ 253 ਜਿਹੜੇ ਮੁਕੱਦਮੇ ਹੈਗੇ ਐਨਡੀਪੀਐਸ ਦੇ ਦਰਜ ਕੀਤੇ ਆ ਤੇ 284 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈ।
ठीक है सर, फ्रेम उधर ले जा सीधा।
jpnadda ਸਾਹਿਬ ਦੱਸਿਆ ਜਿੱਥੇ ਚਲੇ ਸੀ ਉੱਥੋਂ ਐਸਐਸਪੀ ਆਣਗੇ।
तार निकाल दी मैंने उसमें से निकाल दी। और ना वो जब बंद करना है तो।